ਸਾਹਿਬੇ ਕਮਾਲ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਰਾਏਕੋਟ ਤੋਂ ਚੱਲਦੇ ਹੋਏ ਲੰਮਾ ਪਿੰਡ ਪਹੁੰਚੇ। ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਇਤਿਹਾਸ ਦੇ ਮੁਤਾਬਕ ਇੱਕੀ ਦਿਨ ਰਹੇ। ਇੱਥੇ ਜੰਡ ਦਾ ਇੱਕ ਦਰਖਤ ਸੀ, ਕੋਲ ਢਾਬ ਸੀ, ਹੋਰ ਵੀ ਦਰਖਤ ਸੀ। ਇਹ ਰਾਏ ਕੱਲਾ ਦਾ ਇਲਾਕਾ ਸੀ। ਇਹ ਇਲਾਕਾ ਬਹੁਤ ਸੇਫ ਸੀ। ਰਾਏ ਕੱਲੇ ਦੇ ਕਹਿਣ ਤੇ ਗੁਰੂ ਸਾਹਿਬ ਜੀ ਇੱਥੇ ਲੰਮਾ ਸਮਾਂ ਰਹੇ। ਦਿਨ ਵੇਲੇ ਇੱਥੇ ਦੀਵਾਨ ਸਜਾਇਆ ਕਰਦੇ ਸਨ, ਸੰਗਤਾਂ ਆਉਂਦੀਆਂ ਸੀ ਇਸ ਜਗ੍ਹਾ ਤੇ, ਜੰਡ ਹੇਠਾਂ ਬੈਠਦੇ ਸਨ ਗੁਰੂ ਸਾਹਿਬ ਜੀ, ਤੇ ਰਾਤ ਨੂੰ ਗੁਰੂ ਸਾਹਿਬ ਜੀ ਪਿੰਡ ਦੇ ਵਿੱਚ ਕਿਸੇ ਸਿੰਘ ਦੇ ਘਰੇ ਚੁਬਾਰੇ ਵਿੱਚ ਜਾ ਕੇ ਵਿਸ਼ਰਾਮ ਕਰਦੇ ਸਨ। ਇਸ ਜਗ੍ਹਾ ਤੇ ਹੀ ਨੂਰਾ ਮਾਹੀ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਸੁਨੇਹਾ ਲੈ ਕੇ ਪਹੁੰਚਿਆ ਸੀ। ਜਦੋਂ ਨੂਰਾ ਆਇਆ, ਗੁਰੂ ਗੋਬਿੰਦ ਸਿੰਘ ਜੀ ਨੇ ਉਸ ਤੋਂ ਪਹਿਲਾਂ ਇੱਕ ਸਿੰਘ ਨੂੰ ਜੰਡ ਤੇ ਚੜ੍ਹਾਇਆ, ਜਾਂ ਦੇਖ, ਉਹ ਰੋਜ਼ ਅਕਸਰ ਹੀ ਉੱਪਰਲੀ ਜਗ੍ਹਾ ਜੰਡ ਤੇ ਜਾਂ ਢਾਬ ਤੇ ਸਿੰਘ ਨੂੰ ਚੜ੍ਹਾ ਕੇ ਦੇਖਦੇ ਸਨ, ਦੇਖ ਅੱਜ ਨੂਰਾ ਆਉਂਦਾ ਹੋਊਗਾ, ਕਿਉਂਕਿ ਨੂਰਾ ਮਾਹੀ ਦੂਜੇ ਤੀਜੇ ਦਿਨ ਸਰਹੰਦ ਤੋਂ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਵਾਰਤਾ ਨੂੰ ਲੈ ਕੇ ਜਦੋਂ ਇਸ ਜਗ੍ਹਾ ਤੇ ਪਹੁੰਚਿਆ ਤੇ ਉਸਨੇ ਬੜੀ ਸਹਿਜਤਾ ਨਿਮਰਤਾ ਨਾਲ, ਕੰਬਦੇ ਹਿਰਦੇ ਨਾਲ ਜੋ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨਾਲ ਸਰਹੰਦ ਵਿੱਚ ਬੀਤੀ, ਮੁਗਲ ਹਕੂਮਤ ਨੇ ਜੋ ਜ਼ਬਰ ਜਨਾਹ ਧੱਕਾ ਕੀਤਾ, ਵਿਸਤਾਰ ਦੇ ਵਿੱਚ ਗੁਰੂ ਸਾਹਿਬ ਨੂੰ ਇਸ ਜਗ੍ਹਾ ਤੇ ਆਣ ਕੇ ਸਾਰੀ ਵਾਰਤਾ ਦੱਸੀ। ਰਾਏ ਕੱਲਾ ਤੇ ਪਿੰਡ ਦੀਆਂ ਕੁਝ ਸੰਗਤਾਂ, ਸਿੰਘ ਤੇ ਨੂਰੇ ਮਾਹੀ ਦੀ ਇਹ ਗੱਲ ਸੁਣ ਰਹੇ ਸਨ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਹੱਥ ਉਸ ਵਕਤ ਤੀਰ ਸੀ, ਬੂਟੇ ਲੱਗੇ ਹੋਏ ਸਨ, ਕਾਹੀ ਦਾ ਬੂਟਾ ਸੀ ਕੋਲ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕਾਹੀ ਦਾ ਬੂਟਾ ਪੱਟਿਆ ਤੇ ਨਾਲ ਬਚਨ ਕੀਤੇ, ਲੈ ਨੂਰਿਆ, ਅੱਜ ਤੋਂ ਮੁਗਲ ਹਕੂਮਤ ਦੀ ਜੜ੍ਹ ਪੁੱਟੀ ਗਈ, ਵਸਦੇ ਰਹਿਣਗੇ ਤਾਂ ਨਵਾਬ ਮਲੇਰਕੋਟਲੇ ਵਾਲੇ ਵਸਦੇ ਰਹਿਣਗੇ, ਕਿਉਂਕਿ ਨੂਰੇ ਦੇ ਦੱਸਣ ਮੁਤਾਬਕ ਉਹਨਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਗੁਰਦੁਆਰਾ ਸਾਹਿਬ ਦੀ ਇਮਾਰਤ ਥੋੜ੍ਹੀ ਉੱਚੇ ਥਾਂ ਤੇ ਹੋ ਗਈ। ਜਿਸ ਜਗ੍ਹਾ ਤੇ ਗੁਰੂ ਸਾਹਿਬ ਬੈਠੇ ਕਾਹੀ ਦਾ ਬੂਟਾ ਲੱਗਾ ਸੀ ਪੱਟਿਆ, ਉਹ ਜਗ੍ਹਾ ਥੋੜ੍ਹੀ ਨੀਵੇਂ ਥਾਂ ਰਹਿ ਗਈ। ਉਹ ਅੱਜ ਭੋਰਾ ਸਾਹਿਬ ਬਣਿਆ ਹੋਇਆ ਹੈ। ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਲੰਮਾ ਸਮਾਂ ਰਹੇ। ਇਹ ਦੋ ਪਿੰਡ ਨੇ, ਇੱਕ ਲੰਮਾ, ਇੱਕ ਲੰਮਾ Jatpura. ਇਹ ਦੋ ਵੱਖੋ ਵੱਖਰੇ ਪਿੰਡ ਨੇ। ਜੋ ਲੰਮਾ ਪਿੰਡ ਹੈ ਉਸ ਵਿੱਚ ਜੋ ਗੁਰਦੁਆਰਾ ਗੁਰੂ ਕੀ ਢਾਬ ਪੰਜੂਆਣਾ ਸਾਹਿਬ ਹੈ, ਗੁਰਦੁਆਰਾ ਸਾਹਿਬ ਦਾ ਨਾਮ ਗੁਰੂ ਕੀ ਢਾਬ ਪੰਜੂਆਣਾ ਸਾਹਿਬ ਹੈ। ਬਹੁਤ ਹੀ ਵਧੀਆ ਸੁੰਦਰ ਇਮਾਰਤ ਬਣਾਈ ਗਈ ਹੈ।
ਉਹ ਜੰਡ ਅੱਜ ਵੀ ਯਾਦ ਕਰਾਉਂਦਾ ਹੈ ਕਿ ਗੁਰੂ ਸਾਹਿਬ ਜੀ ਇਸ ਜਗ੍ਹਾ ਤੇ ਲੰਮਾ ਸਮਾਂ ਬੈਠ ਕੇ ਦੀਵਾਨ ਸਜਾਉਂਦੇ ਰਹੇ। ਇਸ ਜਗ੍ਹਾ ਤੇ ਹੀ ਮੁਗਲ ਹਕੂਮਤ ਦੀ ਜੜ੍ਹ ਇਸ ਜਗ੍ਹਾ ਤੇ ਪੱਟੀ ਗਈ। ਇਸ ਤੋਂ ਇਲਾਵਾ ਆਪਾਂ ਜ਼ਿਕਰ ਕੀਤਾ ਹੈ ਕਿ ਗੁਰੂ ਸਾਹਿਬ ਜੀ ਦਿਨ ਸਮੇਂ ਤਾਂ ਇੱਥੇ ਹੀ ਰਹਿੰਦੇ ਸਨ, ਪਰ ਰਾਤ ਸਮੇਂ ਗੁਰੂ ਸਾਹਿਬ ਜੀ ਪਿੰਡ ਵਿੱਚ ਇੱਕ ਚੁਬਾਰਾ ਬਣਿਆ ਹੋਇਆ ਸੀ, ਉੱਥੇ ਚਲੇ ਜਾਂਦੇ ਸਨ। ਰਾਤ ਨੂੰ ਉੱਥੇ ਵਿਸ਼ਰਾਮ ਕਰਦੇ, ਸਿੰਘ ਨਾਲ ਰਹਿੰਦੇ, ਸਵੇਰੇ ਇਸ਼ਨਾਨ ਪਾਨ ਕਰਕੇ ਗੁਰੂ ਸਾਹਿਬ ਜੀ ਫਿਰ ਇਸ ਜਗ੍ਹਾ ਤੇ ਆ ਜਾਂਦੇ। ਜੋ ਬਾਬੇ ਰਾਮ ਦੱਤਾ ਦਾ ਘਰ ਸੀ, ਜਿਸ ਦਾ ਨਾਮ ਅੱਜ ਗੁਰਦੁਆਰਾ ਦਮਦਮਾ ਸਾਹਿਬ ਰੱਖਿਆ ਹੋਇਆ ਹੈ। ਪਿੰਡ ਦੇ ਵਿਚਕਾਰ ਐਂਟਰ ਹੁੰਦੇ ਹੋਏ ਇੱਕ ਵੱਡਾ ਗੇਟ ਬਣਿਆ ਹੋਇਆ ਹੈ, ਜੋ ਇਹ ਗੁਰਦੁਆਰਾ ਸਾਹਿਬ ਦਮਦਮਾ ਸਾਹਿਬ ਨੂੰ ਜਾਂਦਾ ਹੈ। ਪਿੰਡ ਦੇ ਵਿਚਕਾਰ ਛੋਟਾ ਜਿਹਾ ਗੁਰਦੁਆਰਾ ਬਣਿਆ ਹੋਇਆ ਹੈ, ਜਿਸ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਇੱਥੇ ਹੀ ਪੁਰਾਤਨ ਖੂਹੀ ਹੈ। ਉਹ ਖੂਹੀ ਜਿਸ ਵਿੱਚੋਂ ਗੁਰੂ ਸਾਹਿਬ ਜੀ ਜਲ ਸਿੰਘ ਭਰਦੇ ਸਨ ਤੇ ਗੁਰੂ ਸਾਹਿਬ ਜੀ ਇਸ਼ਨਾਨੇ ਇਸ ਜਗ੍ਹਾ ਤੇ ਕਰਦੇ ਸਨ। ਇੱਥੋਂ ਹੀ ਤਿਆਰ ਬਰ ਤਿਆਰ ਸਿੰਘ ਹੋ ਕੇ ਜਿਸ ਗੁਰਦੁਆਰਾ ਸਾਹਿਬ ਦੇ ਆਪਾਂ ਪਹਿਲਾਂ ਦਰਸ਼ਨ ਕੀਤੇ ਨੇ, ਗੁਰਦੁਆਰਾ ਪੰਜੂਆਣਾ ਸਾਹਿਬ, ਉੱਥੇ ਜਾਂਦੇ ਸਨ। ਇਹ ਖੂਹ 'ਚ ਪਾਣੀ ਅੱਜ ਵੀ ਮੌਜੂਦ ਹੈ। ਇਹ ਉਹ ਪੁਰਾਤਨ ਖੂਹੀ ਆ ਜਿਸ ਦੇ ਤੁਸੀਂ ਦਰਸ਼ਨ ਕਰ ਰਹੇ ਆ। ਗੁਰੂ ਸਾਹਿਬ ਜੀ ਇੱਕੀ ਰਾਤਾਂ ਕਰੀਬ ਇਸ ਜਗ੍ਹਾ ਤੇ ਰਾਤ ਗੁਜ਼ਾਰੀ। ਗੁਰੂ ਸਾਹਿਬ ਜੀ ਰਾਤ ਨੂੰ ਇੱਕੀ ਰਾਤਾਂ ਇਸ ਜਗ੍ਹਾ ਤੇ ਰਹੇ, ਇੱਕੀ ਰਾਤਾਂ ਇੱਥੇ ਰਹੇ, ਇੱਕੀ ਦਿਨ ਉਸ ਜੰਡ ਹੇਠਾਂ ਰਹੇ। ਧੰਨ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਨੇ ਉਹਨਾਂ ਦੀ ਸ਼ਖਸੀਅਤ। ਗੁਰੂ ਗੋਬਿੰਦ ਸਿੰਘ ਮਾਰਗ ਅਨੰਦਪੁਰ ਸਾਹਿਬ ਤੋਂ ਲੈ ਕੇ ਦਮਦਮਾ ਸਾਹਿਬ ਤੱਕ ਬਣਿਆ ਹੋਇਆ ਹੈ। ਕੋਸ਼ਿਸ਼ ਕਰਾਂਗੇ ਆਪਾਂ ਜਿੰਨੇ ਕੁ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਸਕੇ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।